ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਦਾ ਤਿਉਹਾਰ ਜਿਹੜਾ ਸ਼ੁਰੂ ਹੋ ਚੁੱਕਿਆ ਹੈਗਾ ਔਰ ਜੇ ਆਪਾਂ ਗੱਲ ਕਰੀਏ ਪੰਜਾਬ ਦੀ, ਤੇ ਪੰਜਾਬ ਦੇ ਵਿੱਚ ਜਿਹੜਾ ਹੈਗਾ ਇੱਕ ਜੂਨ ਨੂੰ ਅਸੀਂ ਬੜੀ ਧੂਮਧਾਮ ਦੇ ਨਾਲ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਵੋਟਾਂ ਪਾ ਕੇ ਜਿਹੜਾ ਇਹ ਤਿਉਹਾਰ ਨੂੰ ਮਨਾ ਰਹੇ ਹੈਗੇ ਆ। ਪਹਿਲਾਂ ਮੈਂ ਤੁਹਾਡੇ ਸਾਰੇ ਅੱਗੇ ਅਪੀਲ ਕਰਨੀ ਚਾਹਾਂਗਾ ਕਿ ਇੱਕ ਜੂਨ ਨੂੰ ਭਾਵੇਂ ਛੁੱਟੀ ਦਾ ਦਿਨ ਹੈ, ਛੁੱਟੀ ਵਾਲੇ ਦਿਨ ਜੀ ਕਰਦਾ ਹੁੰਦਾ ਕਿ ਆਪਾਂ ਇੰਜੋਏ ਕਰੀਏ। ਇੰਜੋਏ ਜ਼ਰੂਰ ਕਰੋ, ਪਹਿਲਾਂ ਸਭ ਤੋਂ ਪਹਿਲਾਂ ਆਪਣੀ ਵੋਟ ਦਾ ਇਸਤੇਮਾਲ ਕਰੋ ਔਰ ਉਸ ਤੋਂ ਬਾਅਦ ਇੰਜੋਏ ਕਰੋ। ਬਿਲਕੁਲ ਉਸੇ ਤਰ੍ਹਾਂ ਹੀ ਹੁਣ ਸਾਰੀਆਂ ਪਾਰਟੀਆਂ ਵੱਲੋਂ ਉਮੀਦਵਾਰ ਜਿਹੜੇ ਹੈਗੇ ਨੇ ਪੰਜਾਬ ਦੇ ਵਿੱਚ ਚੋਣ ਮੈਦਾਨ 'ਚ ਆ ਚੁੱਕੇ ਨੇ। ਜੇ ਮੈਂ ਗੱਲ ਕਰਾਂ ਸ਼੍ਰੋਮਣੀ ਅਕਾਲੀ ਦਲ ਦੀ, ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜਾ ਹੈਗਾ ਫਰੀਦਕੋਟ ਹਲਕੇ ਦੇ ਵਿੱਚ ਦਸ ਸਾਲ ਪਹਿਲਾਂ ਜਿਹੜਾ ਕਬਜ਼ਾ ਸੀਗਾ, ਹੁਣ ਦੁਬਾਰਾ ਫਿਰ ਉਹ ਕਬਜ਼ਾ ਅਸੀਂ ਲੈਣ ਦੀ ਤਿਆਰੀ ਕਰ ਲਈ ਹੈਗੀ ਹੈ, ਕਿਉਂਕਿ ਪੰਜ ਸਾਲ ਅਸੀਂ ਜਿਹੜੇ ਹੈਗੇ ਨੇ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਦੇਖੇ ਤੇ ਉਸ ਤੋਂ ਬਾਅਦ ਪੰਜ ਸਾਲ ਜਿਹੜੇ ਹੈਗੇ ਨੇ ਅਸੀਂ ਕਾਂਗਰਸ ਦੇ ਦੇਖੇ। ਜੇ ਦਸ ਸਾਲਾਂ ਦੀ ਗੱਲ ਕਰੀਏ ਔਰ ਪਿੱਛੇ ਦਸ ਸਾਲ ਚਲੇ ਜਾਈਏ ਤਾਂ ਅਸੀਂ ਪਰਮਜੀਤ ਕੌਰ ਗੁਲਸ਼ਨ ਦੇ ਕੰਮਾਂ ਨੂੰ ਵੀ ਦੇਖਦੇ ਹੋਏ ਅੱਜ ਫਿਰ ਜਿਹੜਾ ਹੈਗਾ ਪੰਜਾਬ ਜਿਹੜਾ ਹੈਗਾ ਫਿਰ ਅਕਾਲੀ ਦਲ ਨੂੰ ਅੱਗੇ ਲਿਆਉਣ ਦੀ ਤਿਆਰੀ ਕਰ ਰਿਹਾ ਹੈਗਾ। ਉਸੇ ਕੜੀ ਦੇ ਵਿੱਚ ਜਿਹੜਾ ਅੱਜ ਮੋਗਾ ਦੇ ਵਿੱਚ ਜਿਹੜਾ ਹੈਗਾ ਮੋਗਾ ਹਲਕਾ ਇੰਚਾਰਜ ਸੰਜੀਤ ਸਿੰਘ ਸੰਨੀ ਗਿੱਲ ਔਰ ਜ਼ਿਲ੍ਹਾ ਪ੍ਰਧਾਨ ਅਮਰਜੀਤ ਵੱਲੋਂ ਜਿਹੜਾ ਹੈਗਾ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਭੇਜੀ ਹੋਈ ਲਿਸਟ ਅਹੁਦੇਦਾਰਾਂ ਦੀ ਉਹ ਅੱਜ ਜਾਰੀ ਕੀਤੀ ਹੈਗੀ ਆ। ਪਹਿਲਾਂ ਤੁਹਾਨੂੰ ਮੈਂ ਤਸਵੀਰਾਂ ਦਿਖਾ ਰਿਹਾ ਹੈਗਾ, ਅਹੁਦੇਦਾਰੀ ਲੋਕਾਂ ਨੂੰ ਮਿਲ ਅ, ਉਮੀਦਵਾਰਾਂ ਦੇ ਜਿਹੜੇ ਨੁਮਾਇੰਦੇ ਹੈਗੇ ਨੇ, ਉਹਨਾਂ ਦੇ ਜਿਹੜੇ ਵਰਕਰ ਹੈਗੇ ਨੇ, ਉਹਨਾਂ ਨੂੰ ਅੱਜ ਅਹੁਦੇਦਾਰੀਆਂ ਦਿੱਤੀਆਂ ਜਾ ਰਹੀਆਂ। ਪਹਿਲਾਂ ਤੁਸੀਂ ਇਹ ਦੇਖੋ ਤਸਵੀਰਾਂ ਅਹੁਦੇਦਾਰੀ ਦੇਣ ਦੀਆਂ ਤੇ ਉਸ ਤੋਂ ਬਾਅਦ ਆਪਾਂ ਗੱਲ ਵੀ ਕਰਦੇ ਹੈਗੇ ਆ ਸੰਜੀਤ ਸਿੰਘ ਸੰਨੀ ਗਿੱਲ ਦੇ ਨਾਲ ਤੇ ਹੋਰ ਵਰਕਰਾਂ ਦੇ ਨਾਲ।
ਜ਼ਿਲ੍ਹਾ ਮੋਗਾ ਦੇ ਜ਼ਿਲ੍ਹਾ ਜਥੇਦਾਰ ਔਰ ਉਹਨਾਂ ਦੇ ਨਾਲ ਮੋਗਾ ਸ਼ਹਿਰ ਦੇ, ਮੋਗਾ ਸ਼ਹਿਰ ਦੇ ਬਹੁਤ ਹੀ ਸਤਿਕਾਰਯੋਗ ਸ਼੍ਰੋਮਣੀ ਅਕਾਲੀ
ਦੇ ਵਿੱਚ ਪਾਉਣ ਵਾਸਤੇ ਉਹ ਸਾਰੀਆਂ ਸਾਡੀਆਂ ਸਿਫਾਰਸ਼ਾਂ ਮੰਨਦੇ ਹੋਏ ਸਟੇਟ ਦੀ ਬਾਡੀ ਦੇ ਵਿੱਚ ਜਿਹੜੀਆਂ ਸਾਡੀਆਂ ਨਿਯੁਕਤੀਆਂ ਵਿਧਾਨ ਸਭਾ ਹਲਕਾ ਮੋਗੇ ਦੀਆਂ ਉਹ ਕੀਤੀਆਂ ਗਈਆਂ। ਤੇ ਬਹੁਤ ਮੈਂ ਧੰਨਵਾਦੀ ਹਾਂ ਸਰਦਾਰ ਰਣਜੀਤ ਸਿੰਘ ਹੋਣਾਂ ਦਾ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਨੇ, ਇਹਨਾਂ ਦੇ ਵੀ ਬਹੁਤ ਧੰਨਵਾਦੀ ਹਾਂ। ਇਹਨਾਂ ਨੇ ਵੀ ਜਿਨ੍ਹਾਂ ਦੀ ਮੈਂ ਚਾਰ ਸਰਕਲਾਂ ਦੀ ਦਿਹਾਤੀ ਸਰਕਲਾਂ ਦੀ ਬਣਾਏ ਜਾਂਦੇ ਆ। ਜੋ ਆਪਾਂ ਜੋ ਆਪਾਂ ਆਪਣੇ ਵਿਧਾਨ
ਬਣੇ ਨੇ ਵਿਧਾਨ ਸਭਾ ਹਲਕਾ ਮੋਗਾ ਤੋਂ ਬਹੁਤ ਬਹੁਤ ਵਧਾਈ ਦਿੱਤਾ ਜਾ ਰਿਹਾ। ਨਾਲ ਹੀ ਕੁਝ ਸਰੋਪਾ ਦੀ ਬਖਸ਼ਿਸ਼ ਜਿਹੜੀ ਉਹ ਵੀ ਪਾਰਟੀ ਪ੍ਰਾਪਤ ਕਰਨਗੇ। ਬੋਲੇ ਸੋ ਨਿਹਾਲ।
ਸੋ ਤੁਸੀਂ ਦੇਖ ਰਹੇ ਸੀਗੇ ਕਿ ਹਲਕਾ ਇੰਚਾਰਜ ਸੰਜੀਤ ਸਿੰਘ ਸੰਨੀ ਗਿੱਲ ਔਰ ਜ਼ਿਲ੍ਹਾ ਪ੍ਰਧਾਨ ਵੱਲੋਂ ਜਿਹੜੀਆਂ ਨਿਯੁਕਤੀ ਪੱਤਰ ਦਿੱਤੇ ਗਏ ਨੇ, ਕਿੰਨੀ ਖੁਸ਼ੀ ਹੈਗੀ ਹੈ ਵਰਕਰਾਂ ਦੇ ਵਿੱਚ ਔਰ ਉਹ ਦਿਨ ਉਡੀਕ ਰਹੇ ਨੇ, ਇੱਕ ਜੂਨ ਦਾ ਦਿਨ ਉਡੀਕ ਰਹੇ ਨੇ ਕਿ ਜਲਦੀ ਜਲਦੀ ਇੱਕ ਜੂਨ ਆਵੇ ਤੇ ਸਾਰੇ ਅਕਾਲੀ ਦਲ ਨੂੰ ਵੋਟਾਂ ਪਾ ਕੇ ਤੇ ਫਿਰ ਜਿਹੜਾ ਹੈਗਾ ਫਰੀਦਕੋਟ ਦੇ ਵਿੱਚ ਜਿਹੜਾ ਹੈਗਾ ਅਕਾਲੀ ਦਲ ਦਾ ਉਮੀਦਵਾਰ ਚੁਣੀਏ। ਮੇਰੇ ਨਾਲ ਇਸ ਵੇਲੇ ਸੰਜੀਤ ਸਿੰਘ ਸੰਨੀ ਗਿੱਲ ਲੱਗੇ ਨੇ, ਗੱਲ ਕਰਦੇ ਇਹਨਾਂ ਦੇ ਨਾਲ। ਗਿੱਲ ਸਾਹਿਬ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਵਧਾਈਆਂ ਜੀ, ਤੁਹਾਨੂੰ ਹਲਕਾ ਇੰਚਾਰਜ ਦੇ ਤੌਰ ਤੇ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ ਔਰ ਵਰਕਰ ਦਿਨ ਬ ਦਿਨ ਤੁਹਾਡੇ ਨਾਲ ਅੱਗੇ ਵਧਦੇ ਵੱਧ ਰਹੇ ਨੇ ਔਰ ਅੱਜ ਨਿਯੁਕਤੀਆਂ ਵੀ ਦਿੱਤੀਆਂ ਗਈਆਂ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ ਦਾ, ਸਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ ਕੋਟਨ ਕੋਟ ਧੰਨਵਾਦ। ਵਿਧਾਨ ਸਭਾ ਹਲਕਾ ਮੋਗਾ ਦੀ ਸਮੂਹ ਸੰਗਤ, ਸਮੂਹ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨ, ਲੀਡਰ ਸਾਹਿਬਾਨ, ਆਗੂ ਸਾਹਿਬਾਨ ਵੱਲੋਂ, ਸਾਰਿਆਂ ਵੱਲੋਂ ਕੋਟਨ ਕੋਟ ਧੰਨਵਾਦ ਪ੍ਰਧਾਨ ਜੀ ਦਾ, ਜਿਨ੍ਹਾਂ ਨੇ ਵਿਧਾਨ ਸਭਾ ਹਲਕਾ ਮੋਗੇ ਵੱਲੋਂ ਕੀਤੀਆਂ ਗਈਆਂ ਸਿਫਾਰਸ਼ਾਂ, ਜਿਹੜੇ ਜਿਹੜੇ ਸਾਡੇ ਆਗੂ ਸਾਹਿਬਾਨ, ਸੀਨੀਅਰ ਆਗੂ ਸਾਹਿਬਾਨ ਸ਼੍ਰੋਮਣੀ ਅਕਾਲੀ ਦਲ ਦੇ ਮਿਹਨਤੀ ਵਰਕਰ, ਉਹਨਾਂ ਨੂੰ ਜਿਹੜਾ ਉਹ ਅਹੁਦੇਦਾਰੀਆਂ ਦੇ ਕੇ ਨਵਾਜਿਆ, ਉਹਨਾਂ ਦੇ ਅੱਜ ਨਿਯੁਕਤੀ ਪੱਤਰ ਦਿੱਤੇ ਗਏ ਆ। ਜਿਹੜੇ ਸਟੇਟ ਦੀਆਂ ਜਿਹੜੀਆਂ ਅਹੁਦੇਦਾਰੀਆਂ, ਉਹਦੇ ਤੱਕਰ ਪਹੁੰਚਣ ਲੱਗਿਆਂ ਇੱਕ ਵਰਕਰ ਸਾਰੀ ਜ਼ਿੰਦਗੀ ਲਾ ਦਿੰਦਾ ਸਟੇਟ ਦੀ ਅਹੁਦੇਦਾਰੀ ਦੇ ਉੱਤੇ ਜਾਂਦਿਆਂ ਜਾਂਦਿਆਂ। ਪ੍ਰਧਾਨ ਜੀ ਨੇ ਭਰੋਸਾ ਜਤਾਉਂਦੇ ਹੋਏ ਸਾਡੇ ਵਿਧਾਨ ਸਭਾ ਹਲਕੇ ਦੇ ਵਿੱਚ ਪੀਏਸੀ ਦੇ ਮੈਂਬਰ ਦੋ ਸਰ ਤਰਸੇਮ ਸਿੰਘ ਰਤੀਆਂ, ਸ਼੍ਰੀ ਜਗਦੀਸ਼ ਛਾਬੜਾ ਜੀ ਤੇ ਉਸ ਤੋਂ ਬਾਅਦ ਸਲਾਹਕਾਰ ਕਮੇਟੀ ਦੇ ਵਿੱਚ ਜਿਹੜੇ ਸਾਹਿਬ ਗੁਰਚਰਨ ਸਿੰਘ ਕਾਲੀਏ ਵਾਲਾ, ਹਰਜਿੰਦਰ ਸਿੰਘ ਆਂਟੂ ਤੇ ਪਰਮਪਾਲ ਸਿੰਘ ਘੱਲ ਕਲਾਂ, ਇਹਨਾਂ ਨੂੰ ਜਿਹੜਾ ਸਲਾਹਕਾਰ ਦੀ ਨਿਯੁਕਤੀ ਕੀਤੀ ਗਈ ਆ। ਉਸ ਤੋਂ ਬਾਅਦ ਜਿਹੜੀ ਜਨਰਲ ਕੌਂਸਲ ਦੇ ਵਿੱਚ ਸਾਹਿਬ ਜਰਨੈਲ ਸਿੰਘ ਦੁੰਨੇਕੇ, ਰਣਜੀਤ ਸਿੰਘ ਭਾਊ, ਗੁਰਦੀਪ ਸਿੰਘ ਮਹੇਸਰੀ, ਜੱਸ ਮੰਗੇਵਾਲਾ ਬਾਈ ਜੀ, ਬਲਜੀਤ ਸਿੰਘ ਹੋਣੀ ਤੇ ਪਵਨਦੀਪ ਸਿੰਘ ਜੱਸੀ ਜਿਹੜੇ ਆ ਉਹ ਪੀਏ ਦੇ ਜਿਹੜੇ ਹੈਗੇ ਜਨਰਲ ਕੌਂਸਲ ਦੇ ਮੈਂਬਰ ਜਿਹੜੇ ਨਿਯੁਕਤ ਕੀਤੇ ਗਏ ਆ। ਸਭ ਤੋਂ ਅਹਿਮ ਨਿਯੁਕਤੀ ਜਿਹੜੀ ਆ ਉਹ ਕੌਮੀ ਮੀਤ ਪ੍ਰਧਾਨ ਸੁਖਵਿੰਦਰ ਸਿੰਘ ਬਰਾੜ ਨੂੰ ਲਾਇਆ ਗਿਆ, ਜਿਹੜੇ ਬਹੁਤ ਸੀਨੀਅਰ ਵਰਕਰ ਆ ਸ਼੍ਰੋਮਣੀ ਅਕਾਲੀ ਦਲ ਦੇ, ਬਹੁਤ ਮਿਹਨਤੀ ਆਗੂ ਆ, ਵਿਧਾਨ ਸਭਾ ਹਲਕਾ ਮੋਗੇ ਦੇ ਵਿੱਚ ਬਹੁਤ ਮਿਹਨਤ ਕਰਦੇ ਆ। ਉਹਨਾਂ ਨੂੰ ਵੀ ਜਿਹੜਾ ਹੈਗਾ ਕੌਮੀ ਮੀਤ ਪ੍ਰਧਾਨ ਪਾਰਟੀ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਵੱਲੋਂ ਲਾਇਆ ਗਿਆ। ਤੇ ਚਾਰ ਜਿਹੜੇ ਆ ਦਿਹਾਤੀ, ਵਿਧਾਨ ਸਭਾ ਹਲਕਾ ਮੋਗੇ ਦੇ ਚਾਰ ਦਿਹਾਤੀ ਸਰਕਲ ਪ੍ਰਧਾਨ ਲਾਏ ਗਏ ਆ, ਜਿਹਦੇ 'ਚ ਰਵਦੀਪ ਸਿੰਘ ਜੀ ਸੰਘਾ ਸਾਹਿਬ ਸਰਕਲ ਦੌਲਤਪੁਰਾ ਤੋਂ ਤੇ ਆਪਣੇ ਗੁਰਬਿੰਦ ਸਿੰਘ ਜੀ ਸਿੰਘਾਂ ਵਾਲਾ ਸਰਕਲ ਚੜਿੱਕ ਤੋਂ ਜਿਹੜੇ ਉਹ ਲਾਏ ਗਏ ਆ ਸਰਕਲ ਪ੍ਰਧਾਨ, ਤੇ ਪਵਨਦੀਪ ਸਿੰਘ ਜੀ ਜਿਹੜੇ ਹੈਗੇ ਆ ਸਰਕਲ ਘੱਲ ਕਲਾਂ ਤੋਂ ਲਾਏ ਗਏ ਆ, ਤੇ ਵਿਪਨਪਾਲ ਸਿੰਘ ਜੀ ਸਰਕਲ ਖੋਸਾ ਤੋਂ ਜਿਹੜੇ ਸਰਕਲ ਪ੍ਰਧਾਨ ਲਾਏ ਗਏ ਆ।
ਬਿਲਕੁਲ ਜੀ, ਇਹ ਸਾਡੀ ਗੱਲ ਸਨ ਜਿਹਨਾਂ ਦਾ ਕਹਿਣਾ ਸੀਗਾ ਕਿ ਵੱਖ-ਵੱਖ ਜਿਹੜੇ ਲੋਕਾਂ ਨੂੰ ਜਿਹੜੀਆਂ ਅਹੁਦੇਦਾਰੀਆਂ ਦਿੱਤੀਆਂ ਗਈਆਂ ਨੇ, ਉਹ ਬੜੀ ਖੁਸ਼ੀ ਦੀ ਗੱਲ ਹੈਗੀ ਆ। ਅਹ ਮੈਂ ਤਾਂ ਜ਼ਿਲ੍ਹਾ ਪ੍ਰਧਾਨ ਹੈਗੇ ਨੇ ਅਮਰਜੀਤ ਜੀ। ਅਮਰਜੀਤ ਜੀ, ਜਿਸ ਤਰੀਕੇ ਨਾਲ ਅਹ, ਆਪਾਂ ਗੱਲ ਕਰੀਏ ਮੋਗਾ ਦੀ, ਆਪਾਂ ਖਾਲੀ ਆਪਾਂ ਵਿਧਾਨ ਸਭਾ ਮੋਗਾ ਦੀ ਗੱਲ ਕਰਦੇ ਹੈਗੇ ਆ, ਤੇ ਹੁਣ ਵਰਕਰਾਂ ਦੇ ਵਿੱਚ ਜੋਸ਼ ਬੜਾ ਉੱਭਰ ਕੇ ਆ ਰਿਹਾ ਹੈਗਾ ਔਰ ਲੋਕ ਪੱਬਾਂ ਭਾਰ ਹੋ ਗਏ ਨੇ ਕਿ ਐਤਕੀ ਮੋਗੇ ਦੇ ਜ਼ਿਲ੍ਹੇ ਦੇ ਵਿੱਚ ਦੀਆਂ ਚਾਰੋਂ ਦੀਆਂ ਚਾਰ ਵਿਧਾਨ ਸਭਾ ਹਲਕੇ ਜਿਹੜੇ ਹੈਗੇ ਨੇ, ਉਹ ਸਾਰੇ ਦੇ ਸਾਰੇ ਸ਼੍ਰੋਮਣੀ ਅਕਾਲੀ ਦਲ ਨੂੰ ਭੁਗਤ ਰਹੇ ਨੇ।
ਇਹਦੇ 'ਚ ਕੋਈ ਝੂਠ ਨਹੀਂ ਜੀ ਤੁਹਾਡੀ ਗੱਲ ਦੇ ਵਿੱਚ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ ਜਿਹੜਾ ਕੈਂਡੀਡੇਟ ਆ ਰਾਜਵਿੰਦਰ ਸਿੰਘ ਧਰਮਕੋਟ, ਬੜੀ ਸੋਚ ਸਮਝ ਔਰ ਪਰਖੂ ਅੱਖ ਦੇ ਨਾਲ ਉਹਨਾਂ ਨੇ ਸਾਰੀ ਸਮੁੱਚੀ ਜਥੇਬੰਦੀ ਦੀ ਔਰ ਨੌ ਨੌ ਵਿਧਾਨ ਸਭਾ ਹਲਕੇ ਪੈਂਦੇ ਨੇ ਇਸ ਲੋਕ ਸਭਾ ਹਲਕੇ ਦੇ ਵਿੱਚ, ਉਹਨਾਂ ਸਾਰੇ ਇੰਚਾਰਜ ਸਾਹਿਬਾਨਾਂ ਨਾਲ ਔਰ ਜ਼ਿਲ੍ਹਾ ਪ੍ਰਧਾਨ ਸਾਹਿਬਾਨਾਂ ਨਾਲ ਸਲਾਹ ਮਸ਼ਵਰਾ ਕਰਕੇ ਇਸ ਨੂੰ ਕੈਂਡੀਡੇਟ ਦੇ ਰੂਪ ਦੇ ਵਿੱਚ ਉਤਾਰਿਆ, ਜਿਸ ਦਾ ਕਿ ਆਪਣਾ ਪਰਿਵਾਰਕ ਪਿਛੋਕੜ ਦੇ ਤੌਰ ਤੇ ਲੋਕਾਂ ਦੇ ਵਿੱਚ ਵਿਚਰਨ ਦਾ ਔਰ ਕੰਮ ਕਰਨ ਦਾ ਤਜਰਬਾ ਹੈ ਔਰ ਸਿੱਖੀ ਸਰੂਪ ਦੇ ਵਿੱਚ ਹੈ ਔਰ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਹੈ। ਚਾਰੋਂ ਵਿਧਾਨ ਸਭਾ ਹਲਕਿਆਂ ਦੇ ਵਿੱਚ ਹਰ ਰੋਜ਼ ਦਸ ਦਸ ਪੰਦਰਾਂ ਪੰਦਰਾਂ ਮੀਟਿੰਗਾਂ ਹੋ ਹੋ ਰਹੀਆਂ ਹਨ ਔਰ ਜਿਸ ਵੀ ਮੀਟਿੰਗ ਦੇ ਵਿੱਚ ਜਾਂਦੇ ਆ, ਇੱਕ ਤੋਂ ਦੂਸਰੀ ਮੀਟਿੰਗ ਦੇ ਵਿੱਚ ਉਸ ਤੋਂ ਵੱਧ ਕੇ ਇਕੱਠ ਹੁੰਦੇ ਆ ਔਰ ਲੋਕਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਔਰ ਭਾਰੀ ਬਹੁਮਤ ਦੇ ਨਾਲ ਜਿਤਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੂੰ ਲੋਕ ਸਭਾ ਦੇ ਵਿੱਚ ਭੇਜਣ ਦੇ ਲਈ ਲੋਕੀ ਉਤਾਵਲੇ ਹਨ ਔਰ ਪਹਿਲੀ ਜੂਨ ਨੂੰ ਬੜੀ ਭਾਰੀ ਗਿਣਤੀ ਦੇ ਵਿੱਚ ਵੋਟਾਂ ਦਾ ਭੁਗਤਾਨ ਕਰਕੇ ਸਾਰੇ ਵਰਕਰ ਪੱਬਾਂ ਭਾਰ ਹੋ ਕੇ ਉਮੀਦਵਾਰ ਨੂੰ ਜਿਤਾ ਕੇ ਲੋਕ ਸਭਾ ਵਿੱਚ ਭੇਜਣਗੇ।
ਬਿਲਕੁਲ ਜੀ, ਬਿਲਕੁਲ। ਪੂਰੇ ਪੰਜਾਬ ਦੇ ਵਿੱਚ ਇੱਕ ਜੂਨ ਨੂੰ ਜਿਹੜਾ ਅਸੀਂ ਤਿਉਹਾਰ ਮਨਾ ਰਹੇ ਹੈਗੇ ਆ, ਤਿਉਹਾਰ ਹਰ ਸਾਲ ਅਸੀਂ ਮਨਾਉਂਦੇ ਹੈਗੇ ਆ, ਚਾਹੇ ਉਹ ਦੀਵਾਲੀ ਹੋਵੇ ਤੇ ਚਾਹੇ ਦੁਸਹਿਰਾ ਹੋਵੇ ਤੇ ਚਾਹੇ ਹੋਲੀ, ਪਰ ਇਹ ਪੰਜਾਂ ਸਾਲਾਂ ਬਾਅਦ ਤਿਉਹਾਰ ਜਿਹੜਾ ਹੈਗਾ ਵੋਟਾਂ ਦਾ ਤਿਉਹਾਰ ਹੁੰਦਾ। ਸਰ, ਕਿੱਦਾਂ ਲੱਗ ਰਿਹਾ ਇਹ ਤਿਉਹਾਰ ਅਸੀਂ ਇੱਕ ਜੂਨ ਨੂੰ ਮਨਾ ਰਹੇ ਹੈਗੇ ਆ ਔਰ ਐਤਕੀ ਕਿੱਦਾਂ ਹੰਭਲਾ ਮਾਰ ਰਹੇ ਹਾਂ?
ਬਿਲਕੁਲ, ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਜੀ ਕਿ ਜੋ ਸ਼੍ਰੋਮਣੀ ਅਕਾਲੀ ਦਲ ਨੂੰ ਵੱਧ ਚੜ੍ਹ ਕੇ ਵੋਟਾਂ ਪਾਈਆਂ ਜਾਣ, ਇਸ ਖੇਤਰੀ ਪਾਰਟੀ ਨੂੰ ਪਾਵਰ ਦੇ ਵਿੱਚ ਲਿਆਂਦਾ ਜਾਵੇ। ਸ਼੍ਰੋਮਣੀ ਅਕਾਲੀ ਦਲ ਹੀ ਇੱਕੋ ਇੱਕ ਇਹੋ ਜਿਹੀ ਪਾਰਟੀ ਹੈ ਜਿਹੜੀ ਆਮ ਲੋਕਾਂ ਦੀ ਆਵਾਜ਼ ਚੱਕ ਸਕਦੀ ਹੈ।
ਆਮ ਲੋਕਾਂ ਦੀ ਆਵਾਜ਼, ਆਮ ਲੋਕਾਂ ਦੀ ਆਵਾਜ਼ ਚੱਕਣ ਵਾਸਤੇ ਇੱਕ ਇੱਕੋ ਪਾਰਟੀ, ਖੇਤਰੀ ਪਾਰਟੀ, ਬਿਲਕੁਲ ਖੇਤਰੀ ਪਾਰਟੀ ਹੈ। ਬਰਾੜ ਸਾਹਿਬ, ਬੜੀ ਖੁਸ਼ੀ ਦੀ ਗੱਲ ਹੈਗੀ ਹੈ, ਅੱਜ ਤੁਹਾਨੂੰ ਜਿਹੜਾ ਹੈਗਾ ਅਹ, ਅਹੁਦਾ ਮਿਲਿਆ ਹੈਗਾ ਪੰਜਾਬ ਲੈਵਲ ਦੇ ਉੱਤੇ, ਔਰ ਪੰਜਾਬ ਲੈਵਲ ਤੇ ਜਦੋਂ ਪਹੁੰਚਣਾ ਹੋਵੇ ਤੇ ਬੜੀਆਂ ਮੁਸ਼ਕਲਾਂ ਤੈਅ ਕਰਨੀਆਂ ਪੈਂਦੀਆਂ। ਪਹਿਲਾਂ ਲੋਕਲ ਐਮਸੀ ਦੇ ਤੌਰ ਤੇ ਸਮਝ ਲਓ ਜਾਂ ਅਹ, ਛੋਟੇ ਅਹੁਦਿਆਂ ਤੋਂ ਫਿਰ ਪੰਜਾਬ ਦੇ ਅਹੁਦੇ ਤੇ ਆਪਾਂ ਪਹੁੰਚਦੇ ਹਾਂ, ਤਾਂ ਅੱਜ ਪਹੁੰਚੇ ਹਾਂ, ਕਿੰਨੀ ਖੁਸ਼ੀ ਹੋ ਰਹੀ ਹੈ ਜੀ?
ਬਹੁਤ ਵੱਡੀ ਖੁਸ਼ੀ ਹੋ ਰਹੀ ਹੈ। ਮੇਰੇ ਕੋਲ ਸ਼ਬਦ ਨਹੀਂ, ਕਿੰਨਾ ਸ਼ਬਦਾਂ ਨਾਲ ਮੈਂ ਪਾਰਟੀ ਪ੍ਰਧਾਨ ਦਾ ਤੇ ਹਲਕੇ ਦੀ ਲੀਡਰਸ਼ਿਪ ਦਾ ਧੰਨਵਾਦ ਕਰ ਸਕਦਾ, ਕਿਉਂਕਿ ਪਾਰਟੀ ਨੇ ਨਿਮਾਣੇ ਨੂੰ ਮਾਣ ਦਿੱਤਾ, ਉਹਦਾ ਦੇ ਕੇ ਨਵਾਜਿਆ।
ਲੋਕ ਸਭਾ ਚੋਣਾਂ ਆ ਗਈਆਂ, ਅਸੀਂ ਦਸ ਸਾਲ ਪਿੱਛੇ ਚਲੇ ਗਏ, ਕਿਉਂਕਿ ਪੰਜ ਸਾਲ ਅਸੀਂ ਆਮ ਆਦਮੀ ਪਾਰਟੀ ਦਾ ਉਮੀਦਵਾਰ ਭੇਜਤਾ, ਉਦੋਂ ਅਗਲੇ ਪੰਜ ਸਾਲ ਅਸੀਂ ਜਿਹੜਾ ਕਾਂਗਰਸ ਦਾ ਭੇਜਤਾ, ਸਾਡਾ ਫਰੀਦਕੋਟ ਫਿਰ ਉੱਥੇ ਦਾ ਉੱਥੇ ਰਿਹਾ।
ਅੱਜ ਲੋਕਾਂ ਦੀ ਫੈਸਲੇ ਦੀ ਘੜੀ ਹੈ। ਪਿਛਲੇ ਦਸ ਸਾਲ ਨੂੰ ਵੇਖ ਕੇ ਲੋਕਾਂ ਨੇ ਫੈਸਲਾ ਕਰਨਾ, ਕਿਉਂਕਿ ਜਿਹੜੀਆਂ ਦੂਜੀਆਂ ਦੋਨੇ ਪਾਰਟੀਆਂ ਉਹਨਾਂ ਨੇ ਬਾਹਰੋਂ ਕੈਂਡੀਡੇਟ ਦਿੱਤੇ ਹੈ। ਜੇ ਤਾਂ ਲਵਾਉਣੇ ਆ ਪਾਰਲੀਮੈਂਟ 'ਚ ਖਾੜੇ, ਫਿਰ ਤਾਂ ਉਹਨਾਂ ਨੂੰ ਭੇਜ ਦਿਓ। ਜੇ ਲੋਕਾਂ ਦੀ ਕਿਸਮਤ ਦੀ ਤੇ ਪੰਜਾਬ ਦੇ ਮੁੱਦਿਆਂ ਦੀ ਗੱਲ ਹੋਣੀ ਹੈ, ਫਿਰ ਖੇਤਰੀ ਪਾਰਟੀ ਨੂੰ ਤਕੜਾ ਕਰਨਾ ਪਊਗਾ। ਸਾਡੇ ਲੋਕਲ ਹਲਕੇ ਦਾ ਜਿਹੜਾ ਹੈਗਾ ਉਮੀਦਵਾਰ ਅਕਾਲੀ ਦਲ ਦਾ ਜਿਹੜਾ ਰਾਜਵਿੰਦਰ ਸਿੰਘ ਧਰਮਕੋਟ ਹੈ, ਲੋਕ ਮਨ ਬਣਾਈ ਬੈਠੇ ਆ, ਜਿਹੜੇ ਪੈਰਾਸ਼ੂਟ ਰਾਹੀਂ ਬਾਹਰੋਂ ਉਮੀਦਵਾਰ ਆਏ ਆ, ਉਹਨਾਂ ਨੂੰ ਪੁੱਠੇ ਪੈਰੀ ਵਾਪਸ ਭੇਜਣਗੇ, ਕਿਉਂਕਿ ਇਹਨਾਂ ਉਮੀਦਵਾਰਾਂ ਨੂੰ ਮਿਲਣ ਜਾਣ ਵਾਸਤੇ ਪੰਜ ਪੰਜ ਹਜ਼ਾਰ ਰੁਪਈਆ ਜੇਬ 'ਚ ਚਾਹੀਦਾ। ਜੇ ਜਲੰਧਰ ਜਾਣਾ ਤਾਂ ਵੀ ਪੰਜ ਹਜ਼ਾਰ ਚਾਹੀਦਾ, ਜੇ ਸੰਗਰੂਰ ਜਾਣਾ ਤਾਂ ਵੀ ਪੰਜ ਹਜ਼ਾਰ ਚਾਹੀਦਾ, ਤੇ ਜਿਹੜਾ ਕਾਂਗਰਸ ਦਾ ਉਹ ਵੀ ਸ਼ਾਇਦ ਜੰਡਿਆਲੇ ਤੋਂ ਆਊਗਾ ਤਾਂ ਵੀ ਪੰਜ ਹਜ਼ਾਰ ਰੁਪਈਆ ਚਾਹੀਦਾ। ਕਿੱਥੇ ਤੁਹਾਡਾ ਲੋਕਲ ਕੈਂਡੀਡੇਟਾਂ ਨੂੰ ਜਦੋਂ ਮਰਜ਼ੀ ਜਾ ਕੇ ਮਿਲ ਲਓ, ਕਿੱਥੇ ਚੱਲ ਕੇ ਜਾਓਗੇ? ਇਸ ਕਰਕੇ ਐਤਕੀ ਲੋਕ ਮਨ ਬਣਾਈ ਬੈਠੇ ਆ, ਕਿਉਂਕਿ ਕਾਂਗਰਸ ਵੀ ਵੇਖ ਲਈ, ਕਾਂਗਰਸ ਨੇ ਵੀ ਸੂਬੇ ਦਾ ਵਿਨਾਸ਼ ਕੀਤਾ, ਵਿਕਾਸ ਨਹੀਂ ਕੀਤਾ। ਇੱਕੋ ਇੱਕ ਸ਼੍ਰੋਮਣੀ ਅਕਾਲੀ ਦਲ ਹੈ ਜਿਹਨੇ ਪੰਜਾਬ ਦਾ ਵਿਕਾਸ ਕੀਤਾ, ਜੋ ਕਿਹਾ ਉਹ ਕੀਤਾ, ਜੋ ਕੀਤਾ ਉਹ ਦੱਸਿਆ।
ਬਿਲਕੁਲ ਜੀ, ਜੋ ਕਿਹਾ ਉਹ ਕੀਤਾ ਔਰ ਜੋ ਕਹਾਂਗੇ ਉਹ ਕਰਾਂਗੇ। ਸੋ ਮੈਂ ਤਾਂ ਗਿੱਲ ਸਾਹਿਬ ਫਿਰ ਅੱਗੇ ਨੇ ਹਲਕਾ ਇੰਚਾਰਜ। ਗਿੱਲ ਸਾਹਿਬ, ਕਿੱਦਾਂ ਦੀਆਂ ਤਿਆਰੀਆਂ ਆਪਾਂ ਜਿਹੜੀਆਂ ਮੋਗੇ ਵਿਧਾਨ ਸਭਾ ਹਲਕਾ ਤੋਂ ਇਹ ਤਿਉਹਾਰ ਮਨਾਉਣ ਦੀਆਂ ਕਰ ਰਹੇ ਹਾਂ?
ਅਸੀਂ ਤਿਆਰੀਆਂ ਬੂਥ ਪੱਧਰ ਦੀਆਂ ਕਰ ਰਹੇ ਹਾਂ ਜੀ। ਬੂਥ ਕਮੇਟੀਆਂ ਬਣਾਤੀਆਂ ਗਈਆਂ, ਕੁਝ ਬਣਨ ਵਾਲੀਆਂ ਰਹਿੰਦੀਆਂ, ਕੁਝ ਬਣ ਗਈਆਂ। ਉਹ ਬੂਥ ਕਮੇਟੀਆਂ ਆਪਣੀਆਂ ਆਪਣੀਆਂ ਜ਼ਿੰਮੇਵਾਰੀਆਂ ਸੰਭਾਲ ਰਹੀਆਂ। ਅਸੀਂ ਹਰ ਗਲੀ ਮੁਹੱਲੇ ਦੇ ਵਿੱਚੋਂ ਜਿਹੜੇ ਆ ਬੂਥ ਕਮੇਟੀਆਂ ਦੇ ਵਿੱਚ ਮੈਂਬਰ ਪਾਏ ਆ, ਉਹ ਆਪਦੀ ਆਪਦੀ ਜ਼ਿੰਮੇਵਾਰੀ ਸਮਝਦੇ ਹੋਏ ਆਪਦੇ ਆਪਦੇ ਬੂਥ ਨੂੰ ਸਾਂਭਣਗੇ। ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ। ਉਹਦਾ ਕਾਰਨ ਸਭ ਤੋਂ ਵੱਡਾ ਇਹ ਆ ਕਿ ਪੰਥਕ ਮਸਲੇ ਜਿਹੜੇ ਆ ਉਹ ਬਹੁਤ ਚਿਰ ਦੇ ਪੈਂਡਿੰਗ ਪਏ ਆ, ਖੇਤਰੀ ਮਸਲੇ ਜਿਹੜੇ ਆ ਬਹੁਤ ਚਿਰ ਦੇ ਪੈਂਡਿੰਗ ਪਏ ਆ। ਕਿਸੇ ਵੀ ਨੈਸ਼ਨਲ ਪਾਰਟੀ ਨੇ ਸਾਡੇ ਖੇਤਰੀ ਮਸਲਿਆਂ ਵੱਲ ਧਿਆਨ ਨਹੀਂ ਦਿੱਤਾ। ਸ਼੍ਰੋਮਣੀ ਅਕਾਲੀ ਦਲ ਦੀ ਕਮਿਟਮੈਂਟ ਆ, ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਆ ਤੇ ਖੇਤਰੀ ਮਸਲੇ ਜਿਹੜੇ ਸੁਲਝਾਉਣ ਵਾਸਤੇ ਸਭ ਤੋਂ ਸੀਰੀਅਸ ਪਾਰਟੀ ਆ, ਤੇ ਕੈਂਡੀਡੇਟ ਵੀ ਜਿਹੜੇ ਲੋਕ ਸਭਾ ਦੇ ਵਿੱਚ ਦਿੱਤੇ ਜਾ ਰਹੇ ਆ ਉਹ ਸੰਬੰਧਿਤ ਹਲਕਿਆਂ ਤੋਂ ਹੀ ਦਿੱਤੇ ਜਾ ਰਹੇ ਆ। ਉਮੀਦ ਕਰਦੇ ਆ ਸਾਡੇ ਤੇਰਾਂ ਦੇ ਤੇਰਾਂ ਜਿਹੜੇ ਆ ਲੋਕ ਸਭਾ ਦੇ ਮੈਂਬਰ ਬਣਨਗੇ ਤੇ ਜਾ ਕੇ ਲੋਕ ਸਭਾ ਦੇ ਵਿੱਚ ਪੰਜਾਬ ਦੀ ਗੱਲ ਕਰਨਗੇ, ਪੰਜਾਬ ਦੇ ਮੁੱਦਿਆਂ ਵਾਸਤੇ, ਪੰਜਾਬ ਦੇ ਮਸਲਿਆਂ ਵਾਸਤੇ ਉੱਥੇ ਜਿਹੜਾ ਉਹ ਜਦੋਜਹਿਦ ਕਰਨਗੇ ਤੇ ਪੰਜਾਬ ਦੇ ਮਸਲੇ ਹੱਲ ਕਰਾਉਣਗੇ।
ਬਿਲਕੁਲ ਜੀ, ਇੱਕ ਜੂਨ ਨੂੰ ਵੋਟਾਂ ਪੈ ਜਾਣਗੀਆਂ ਤੇ ਲੋਕਾਂ ਨੂੰ ਪਤਾ ਲੱਗ ਜਾਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਮਸਲੇ ਹੱਲ ਜਿਹੜੇ ਹੈਗੇ ਨੇ ਹੋਣ ਜਾ ਰਹੇ ਨੇ। ਮੈਂ ਦੁਬਾਰਾ ਫਿਰ ਸਾਰੇ ਪੰਜਾਬ ਵਾਸੀਆਂ ਨੂੰ ਆਪਣੇ ਵੱਲੋਂ ਤੇ ਆਪਣੇ ਚੈਨਲ ਵੱਲੋਂ ਅਪੀਲ ਕਰ ਰਿਹਾ ਹੈਗਾ ਕਿ ਇਸ ਤਿਉਹਾਰ ਨੂੰ ਮਨਾਓ, ਮਨਾਓ ਇਸ ਤਰੀਕੇ ਨਾਲ ਕਿ ਆਪ ਆਪਣੇ ਪੜੋਸੀਆਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ, ਸਾਰਿਆਂ ਨੂੰ ਨਾਲ ਲਿਜਾ ਕੇ ਵੋਟਾਂ ਜਿਹੜੀਆਂ ਜ਼ਰੂਰ ਪਾ ਕੇ ਆਓ। ਮੈਂ ਇਹ ਵੀ ਨਾਲ ਤੁਹਾਨੂੰ ਦੱਸਣਾ ਚਾਹੁੰਦਾ ਕਿ ਜੇਕਰ ਸਾਨੂੰ ਲੱਗਦਾ ਹੈ ਕਿ ਉਮੀਦਵਾਰ ਸਾਡੇ ਹੱਕ ਦੇ ਵਿੱਚ ਨਹੀਂ ਹੈ, ਸਾਨੂੰ ਪਸੰਦ ਨਹੀਂ ਹੈ, ਤਾਂ ਅਸੀਂ ਨੋਟਾ ਦਾ ਬਟਨ ਜਿਹੜਾ ਹੈਗਾ ਉਹ ਦਬਾਈਏ, ਪਰ ਵੋਟ ਪਾਉਣ ਆਪਣੀ ਜ਼ਰੂਰ ਜਾਈਏ।